ਮੇਰੀ ਗੱਲ ਸੁਣੋ।
ਹਾਂ, ਬੋਲ।
ਤੁਸੀਂ ਝਾੜੂ ਲਾਉਣਾ ਵੀ ਸਿੱਖ ਗਏ?
ਹਾਂ, ਸਿੱਖ ਗਿਆ, ਵਧੀਆ ਲਾ ਲੈਂਦੇ ਆ, ਕੋਈ ਐਸੀ ਗੱਲ ਨਹੀਂ ਹੈਗੀ।
ਤੇ ਤੁਸੀਂ ਭਾਂਡੇ ਮਾਂਜਣੇ ਵੀ ਸਿੱਖ ਗਏ, ਹਨਾ?
ਹਾਂ, ਮਾਂਜ ਲੈਣਾ।
ਤੇ ਤੇ ਹੋਰ ਮੈਂ ਸਿਖਾਇਆ ਤੈਨੂੰ, ਵਧੀਆ ਕਿੰਨਾ ਸਿਖਾਤਾ।
ਸਿਖਾਤਾ, ਤੂੰ ਸਿਖਾਤਾ ਨਾ। ਨਾ, ਨਾ, ਵਧੀਆ, ਹਾਂ, ਤੇ ਮਾਂਜ ਲੈਣਾ, ਕੋਈ ਐਸੀ ਗੱਲ ਨਹੀਂ ਹੈਗੀ।
ਤੇ ਤੁਸੀਂ ਪੋਚਾ ਤਾਂ ਬਹੁਤ ਹੀ ਵਧੀਆ ਲਾ ਲੈਂਦੇ ਹੋ, ਹਨਾ?
ਪੋਚਾ ਵੀ ਲਾਉਣਾ ਸਿੱਖ ਗਿਆ, ਹਾਂ, ਵਧੀਆ ਲਾਉਣਾ, ਹੁਣ ਤੇਰੇ ਸਾਹਮਣੇ ਹੀ ਆ ਦੇਖ।
ਤੇ ਹੋਰ ਮੈਂ ਸਿਖਾਇਆ ਤੈਨੂੰ ਕਿੰਨਾ ਸੋਹਣਾ ਕੰਮ, ਹਨਾ?
ਮੈਂ ਕਿਹੜਾ ਕਹਿਣਾ ਵੀ ਕਿਸੇ ਹੋਰ ਨੇ ਸਿਖਾਇਆ ਹੈ। ਹੋਰ ਤੂੰ ਇਹ ਚਾਹੁੰਦੀ ਆ ਵੀ ਮੈਂ ਤੈਨੂੰ ਗੁਰੂ ਧਾਰਨ ਕਰ ਲਾਂ?
ਨਾ ਨਾ, ਮੈਂ ਤਾਂ ਮੇਰੀ ਗੱਲ ਸੁਣ।
ਫੇਰ? ਹਾਂ।
ਮੈਂ ਤਾਂ ਤੈਨੂੰ ਐਂ ਕਹਿੰਨੀ ਆ।
ਕੀ?
ਸਾਰਾ ਦਿਨ ਘਰੇ ਵਿਹਲਾ ਪਿਆ ਰਹਿਣਾ ਤੇ ਚਾਰ ਕੁ ਘਰ ਹੋਰ ਫੜ ਲੈ, ਹੈਂ? ਨਾਲੇ ਤਾਂ ਆਹ ਤੇ ਆਪਣੇ ਵੇਖੀਂ ਚਾਰ ਪੈਸੇ ਆਉਣਗੇ ਘਰੇ ਤੇ ਨਾਲੇ ਆਪਦਾ ਲਾਲਚ ਲੱਗਿਆ ਰਿਹਾ ਕਰੇਂਗਾ ਕੰਮ ਦੇ।
ਮੇਰੇ ਸਹੁਰੇ ਦੀਏ, ਜੀ ਕਰਦਾ।
ਤੇ ਮੈਂ ਤਾਂ ਚੰਗਾ ਹੀ ਕਹਿੰਨੀ ਆ ਤੈਨੂੰ।
ਹੁਣ ਤੂੰ ਲੋਕਾਂ ਦੇ ਘਰਾਂ 'ਚ ਜਾ ਕੇ ਮੇਰੇ ਤੋਂ ਪੋਚਾ ਲਵਾਏਂਗੀ?
ਲੈ।
ਹੈਂ?
ਲੋਕਾਂ ਦੇ ਘਰਾਂ ਦੀ ਕੀ ਗੱਲ ਹੋ ਗਈ? ਤਾਂ
ਲੋਕਾਂ ਦੇ ਘਰਾਂ 'ਚ, ਸ਼ਰਮ ਨਹੀਂ ਆਉਂਦੀ ਇਹ ਕਹਿੰਦੀ ਵੀ ਘਰੇ ਤਾਂ ਚੱਲ ਮੈਂ ਕਰਦਾ, ਚੱਲ ਠੀਕ ਹੈ, ਇੱਕ ਤਾਂ ਮੈਂ ਤੇਰੇ ਨਾਲ ਐ ਹੱਥ ਵੰਡਾਉਣਾ, ਇੱਕ ਤੂੰ ਹੋਰ ਨਾਲੇ ਲਾਲਚ ਲੱਗਿਆ ਰਿਹਾ ਕਰੇਗਾ, ਹੈਂ, ਜੀ ਲੱਗਿਆ ਰਹੂਗਾ ਤੇਰਾ, ਨਾਲੇ ਚਾਰ ਪੈਸੇ ਕਮਾ ਲਿਆ ਕਰੇਗਾ। ਸ਼ਰਮ ਨਹੀਂ ਆਉਂਦੀ ਇਹਨੂੰ?
ਸ਼ਰਮ ਵਾਲੀ ਕਿਹੜੀ ਗੱਲ ਲੈ, ਮੇਰੀ ਗੱਲ ਸੁਣ।
ਪਤੀ ਨੂੰ ਐਂ ਕਹਿੰਦੇ ਹੋਇਆ। ਚੱਕ, ਮੈਂ ਲਾਉਣਾ ਵੀ ਨਹੀਂ, ਹਾਂ ਵੀ ਨਹੀਂ ਲਾਉਣਾ, ਹਾਂ।
ਨਹੀਂ, ਨਹੀਂ, ਕੋਈ ਗੱਲ ਨਹੀਂ।
ਮੈਂ ਛੱਡ ਪਰਾਂ।
ਫੜ, ਫੜ, ਲਾ।
ਲਾਉਂਦਾ ਹੀ ਨਹੀਂ ਮੈਂ।
ਦੇਖ ਕਿੰਨਾ ਸੋਹਣਾ ਪੋਚਾ ਲਾਇਆ ਦੇ, ਇੱਕ ਵੀ ਇੱਥੇ ਉਹ ਤਿਨਕਾ ਨਹੀਂ ਹੈਗਾ ਕੋਈ ਝਾੜੂ ਦਾ, ਕੋਈ ਪੋਚੇ, ਬਾਹਲਾ ਹੀ ਸੋਹਣਾ ਪੋਚਾ ਲਾਇਆ ਤੂੰ, ਧੂਲ ਮਿੱਟੀ ਤਾਂ ਜਮਾਂ ਨਹੀਂ ਛੱਡੀ ਤੂੰ।
ਨਾਲੇ ਤਾਂ ਇਹਦੇ ਨਾਲ ਕੰਮ ਕਰਾਉਣਾ, ਨਾਲੇ ਗੱਲਾਂ ਕਰਦੀ ਐ।
ਮੇਰੀ ਗੱਲ ਸੁਣ, ਚੰਗੀ ਗੱਲ ਹੈ ਨਾ, ਜਨਾਨੀ ਦੇ ਨਾਲ ਬੰਦਾ ਹੱਥ ਵਟਾਉਂਦਾ ਹੈ ਕੰਮ ਦਾ, ਤਾਂ ਛੇਤੀ ਕੰਮ ਨਿਬੜ ਜਾਂਦਾ ਆਪਦਾ। ਤੇ ਫਿਰ ਮੇਰੀ ਗੱਲ ਸੁਣ, ਨਾਲੇ ਤੂੰ ਤਾਂ ਗੁੱਸਾ ਮੰਨ ਗਿਆ ਬਾਹਲਾ ਮਿੰਟਾਂ ਦੇ ਵਿੱਚ।
ਗੁੱਸੇ ਵਾਲੀ ਗੱਲ ਕਰਦੀ ਐ ਤੂੰ।
ਲੈ, ਕੈਨੇਡਾ ਆਸਟ੍ਰੇਲੀਆ ਦੇ ਵਿੱਚ ਵੀ ਤਾਂ ਲੋਕੀ ਇਹੋ ਜਿਹੇ ਕੰਮ ਕਰਦੇ ਆ ਜਾ ਕੇ, ਇਹਦੇ ਵਿੱਚ ਕੋਈ ਕੰਮ ਛੋਟਾ ਵੱਡਾ ਥੋੜ੍ਹਾ।
ਓਏ ਕੈਨੇਡਾ ਆਸਟ੍ਰੇਲੀਆ, ਉੱਥੇ ਡਾਲਰ ਮਿਲਦੇ ਆ ਬਹੁਤ, ਹੈਂ, ਤੈਨੂੰ ਪਤਾ ਹੈ? ਕਮਾਈ ਹੁੰਦੀ ਹੈ ਉੱਥੇ। ਇੱਥੇ ਤੂੰ ਇੱਥੇ ਕਾਹਦਾ ਕੰਮ ਕਰਾਉਣੀ ਤੂੰ ਮੇਰੇ ਤੋਂ?
ਤੇ ਇੱਥੇ ਵੀ ਤਾਂ ਕਮਾਈ ਹੋ ਜੂਗੀ, ਹੈਂ?
ਹੋ ਜੂਗੀ
ਚਾਰ ਪੈਸੇ ਮਿਲਣਗੇ ਤਾਂ ਉਹ ਕੋਈ ਆਪਣੇ ਤੂੰ, ਮੇਰੇ ਤਾਂ ਆਪਦੇ ਸਾਰਾ ਦਿਨ ਘਰ ਦੇ ਕੰਮ ਹੀ ਨਹੀਂ ਨਿਬੜਦੇ ਦੂਜੇ, ਹੈਂ?
ਤੂੰ ਫੜ ਲੈ, ਤੂੰ ਫੜ ਲੈ ਜਾ ਕੇ ਕੰਮ। ਕੰਮ ਨਹੀਂ ਨਿਬੜਦੇ ਇਹਦੇ।
ਲੈ ਹੋਰ। ਤੇ ਮੇਰੇ ਨਾ, ਇਹ ਤੂੰ ਤਾਂ ਗੁੱਸਾ ਬਾਹਲਾ ਕਰ ਗਿਆ। ਮੇਰੀ ਗੱਲ ਸੁਣ, ਕੰਮ ਕਦੇ ਕੋਈ ਛੋਟਾ ਵੱਡਾ ਨਹੀਂ ਹੁੰਦਾ, ਠੀਕ ਹੈ?
ਫਿਰ ਤੂੰ ਹੁਣ ਪੋਚੇ ਲਵਾਏਂਗੀ ਲੋਕਾਂ ਦੇ ਘਰਾਂ 'ਚ?
ਨਹੀਂ, ਪੋਚੇ ਨਹੀਂ ਲਵਾਉਂਦੀ, ਕੰਮ ਦਾ ਕੋਈ
ਝਾੜੂ ਲਵਾਏਂਗੀ ਤੂੰ ਲੋਕਾਂ ਦੇ, ਭਾਂਡੇ ਮੰਜਵਾਏਂਗੀ?
ਭਾਂਡੇ ਮੰਜਵਾਏਂਗੀ, ਗੁੱਸਾ ਬਾਹਲਾ ਆਉਂਦਾ ਤੈਨੂੰ।
ਸ਼ਰਮ ਨਹੀਂ ਆਉਂਦੀ ਇਹਨੂੰ।
ਸ਼ਰਮ ਨਹੀਂ ਆਉਂਦੀ ਗੀ। ਚੰਗੀ ਗੱਲ ਹੈ
ਮੈਂ ਸਗੋਂ। ਕਰਾਉਣਾ ਵੀ ਨਹੀਂ ਹੈਗਾ।
ਕਰਾਉਣਾ ਵੀ ਨਹੀਂ ਹੈਗਾ। ਮੈਂ ਤਾਂ ਕਹਿਣ ਦਾ ਕੋਈ ਹਾਲ ਧਰਮ ਨਹੀਂ ਹੈਗਾ ਤੈਨੂੰ। ਸਗੋਂ ਚੰਗੀ ਕਹਿੰਨੀ ਆ ਮੈਂ ਤਾਂ ਤੈਨੂੰ, ਕੋਈ ਦੋ ਪੈਸੇ ਹੀ ਆਉਂਦੇ ਆ ਘਰੇ, ਹੈਂ? ਕੋਈ ਬੰਦਾ ਆਪਦਾ ਚੰਗਾ ਕੋਈ ਚੱਜ ਦਾ ਘਰੇ ਆਪਦੇ ਬੰਦਾ ਲੈ ਆਉਂਦਾ ਖਾਣ ਪੀਣ ਨੂੰ। ਹੁਣ ਓਨੇ ਕੁ ਤੇਰੀ ਤਨਖਾਹ ਹੈ ਜਿਹਦੇ ਨਾਲ ਪੂਰੀ ਨਹੀਂ ਪੈਂਦੀ।
ਪੂਰੀ ਨਹੀਂ ਪੈਂਦੀ। ਉਹ ਕਮਾ ਕੇ ਲਿਆਉਣਾ, ਤਨਖਾਹ ਤੈਨੂੰ ਹੀ ਦਿੰਨਾ ਲਿਆ ਕੇ।
ਕਮਾ ਕੇ ਦਿੰਨਾ।
ਹੋਰ, ਹੋਰ
10 ਵਜੇ ਤੋਂ ਪਹਿਲਾਂ ਪਹਿਲਾਂ ਆਪਦੇ ਕਰ ਦਿਆ ਕਰ ਸਾਰਿਆਂ ਦੇ, ਫੇਰ ਕੀ ਹੁੰਦਾ?
ਡੰਗਰਾਂ ਵਾਂਗੂ ਉੱਥੇ ਲੱਗਿਆ ਰਹਾਂ ਵੀ ਹਾਂ ਮਿਹਨਤ ਕਰਨਾ।
ਲੈ, ਮੈਂ ਤਾਂ ਗੱਲ ਭੁੱਲ ਗਈ ਸੱਚ, ਤੂੰ ਡੰਗਰਾਂ ਵਾਲਾ ਪੋਲਟਰੀ ਫਾਰਮ ਖੋਲ੍ਹ ਲੈ, ਦੁੱਧ ਵੇਚਿਆ ਕਰ, ਹੈਂ?
ਡੰਗਰਾਂ ਵਾਲਾ ਪੋਲਟਰੀ ਫਾਰਮ?
ਤੇ ਹੋਰ, ਨਾਲੇ ਦੁੱਧ ਵੇਚਿਆ ਕਰਾਂਗੇ ਆਪਦਾ।
ਮੇਰੇ ਸਹੁਰੇ ਦੇ, ਡੰਗਰਾਂ ਦਾ ਕਿਹੜਾ ਪੋਲਟਰੀ ਫਾਰਮ ਹੁੰਦਾ? ਓਏ, ਉਹ ਤਾਂ ਮੁਰਗੀਆਂ ਦਾ ਹੁੰਦਾ।
ਉਹ ਤਾਂ ਮੈਂ ਭੁੱਲ ਗਈ, ਮੇਰੇ ਦਿਮਾਗ ਚੋਂ ਨਿਕਲ ਗਈ। ਹਾਂ, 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 ਸੱਚ, ਉਹ ਤਾਂ ਮੁਰਗੀਆਂ ਦਾ ਹੁੰਦਾ ਹੈ।
ਮੁਰਗੀਆਂ ਦਾ ਹੁੰਦਾ ਹੈ, ਕਮਲਾ ਟੋਲਾ ਮੇਰੇ ਸਹੁਰੇ ਦਾ।
ਉਹ ਕੀ ਕਰਾਂ, ਇੰਨਾ ਪੜ੍ਹੀ ਲਿਖੀ ਹੁੰਦੀ ਤਾਂ ਕਿਉਂ ਕਹਿੰਦੀ ਐਵੇਂ ਤੈਨੂੰ ਵੀ ਪੋਲਟਰੀ ਫਾਰਮ, ਫਾਰਮ ਕਹਿੰਦੀ ਸੀਗੀ ਵੀ ਡੰਗਰਾਂ ਵਾਲਾ ਫਾਰਮ ਖੋਲ੍ਹ ਲੈ। ਹੈਂ, ਉਹ ਵੀ ਆਪਾਂ ਦੁੱਧ ਵੇਚਿਆ ਕਰਾਂਗੇ, ਘਿਓ ਵੇਚਿਆ ਕਰਾਂਗੇ।
ਪੋਲਟਰੀ ਫਾਰਮ, ਪੋਲਟਰੀ ਫਾਰਮ ਮੁਰਗੀਆਂ ਦਾ ਹੁੰਦਾ ਹੈ।
ਨਿਕਲ ਗਈ ਦਿਮਾਗ ਚੋਂ, ਹੁਣ ਤੂੰ ਤਾਂ ਮੈਨੂੰ ਮਿਹਣੇ ਮਾਰਦਾ ਰਹੇਂਗਾ ਕਿ ਆਹ।
ਮਿਹਣੇ ਮੈਂ ਹੈ ਹੀ ਤੂੰ ਇਹੋ ਜਿਹੀ ਹੋਣਾ। ਪੜ੍ਹਾਈ ਹੁੰਦੀ ਤਾਂ ਘਰਦਿਆਂ ਨੇ ਤਾਂ ਕੋਈ ਚੱਕਰ।
ਘਰਦਿਆਂ ਨੇ ਪੜ੍ਹਾਈ ਹੁੰਦੀ ਤਾਂ।
ਮਾੜਾ ਮੋਟਾ ਪੜ੍ਹੀ ਬਸ, ਅੱਗੇ ਚੱਲ ਨਹੀਂ ਸਕੀ, ਮਾਂ ਪਿਓ ਨੇ ਹਟਾ ਲਈ, ਵਿਆਹ ਕਰਤਾ।
ਮਾਂ ਪਿਓ ਨੇ ਫਿਰ ਹੋਰ ਕੀ ਕਰਦੀ? ਬੈਠਾ ਸੀਗਾ ਆਪ ਮੇਰੀ ਕਿਸਮਤ ਦੇ ਵਿੱਚ। ਲੈ ਆ ਚੱਲ।
ਨਾਲੇ ਕੰਮ ਕਰਾਉਣਾ, ਨਾਲੇ ਗੱਲਾਂ ਮਾਰਦੀ।
ਚੱਲ ਤੂੰ ਐਂ ਕਰ, ਜੇ ਪੋਚਾ ਹੁਣ ਲਾ ਲਿਆ ਨਾ, ਤਾਂ ਚਾਰ ਕੁ ਭਾਂਡੇ ਪਏ ਆ ਸਿੰਕ ਦੇ ਵਿੱਚ, ਬਾਹਲੇ ਸੋਹਣੇ ਮਾਂਜਣਾ, ਤੂੰ ਤਾਂ ਚਮਕਾ ਦਿੰਨਾ, ਉਹ ਹੋਰ ਮਾਂਜ ਦੀਂ। ਚੰਗਾ, ਮੈਂ ਸਬਜ਼ੀ ਕੱਟ ਲਾਂ ਇੰਨੇ ਜਾ ਕੇ।
ਉਹ ਤਾਂ ਤੂੰ ਜਦੋਂ ਬਿਜ਼ੀ ਹੁੰਨੀ ਐ ਤਾਂ ਮਾਂਜਦਾ ਹੁੰਨਾ, ਹੁਣ ਤੂੰ ਘਰੇ ਵਿਹਲੀ ਬੈਠੀ ਐ, ਮਾਂਜ ਲੈ ਹੁਣ।
ਵਿਹਲੀ ਕਿੱਥੇ ਆ? ਰੋਟੀ ਟੁੱਕ ਦਾ ਟਾਈਮ ਹੋਇਆ ਪਿਆ ਹੁਣ, ਤੇ ਰੋਟੀ ਟੁੱਕ ਨਹੀਂ ਬਣਾਉਣਾਗਾ? ਉਦੋਂ ਤਾਂ ਕਹਿ ਦਿੰਨਾ ਚਟਨੀ ਬਣਾ ਕੇ ਧਰ ਦਿਆਂ, ਤਾਂ ਕਹਿ ਦਿੰਨਾ ਤੂੰ ਸਬਜ਼ੀ ਨਹੀਂ ਬਣਾਈ। ਟਾਈਮ ਲੱਗੂਗਾ ਫੇਰ ਹੀ ਤਾਂ।
ਲੈ ਫਿਰ ਪੋਚਾ ਤੂੰ ਲਾ ਲੈ, ਮੈਂ ਭਾਂਡੇ ਮਾਂਜ ਲੈਣਾ।
ਟਾਈਮ ਹੈਗਾ ਪੋਚਾ
ਭਾਂਡੇ ਮਾਂਜਣ ਦਾ ਕਹਿਨੀ ਆ ਵੀ ਭਾਂਡੇ ਫਿਰ ਮੈਂ ਮਾਂਜ ਲੈਣਾ, ਹੋਰ ਫਿਰ ਕੀ ਹੈ?
ਲੈ, ਮੈਨੂੰ ਤਾਂ ਵਿਹਲੀ ਬਿਠਾਈ ਬੈਠਾ, ਜਿਵੇਂ ਮੈਂ ਵਿਹਲੀ ਬੈਠੀ ਰਹਿੰਦੀ ਆ ਸਾਰਾ ਦਿਨ। ਇਹ ਤੂੰ ਤਾਂ ਮੇਰੇ ਤੋਂ ਜ਼ਿਆਦਾ ਸੋਹਣਾ ਪੋਚਾ ਲਾਉਣਾ ਹੈ। ਮੈਨੂੰ ਕਿੱਥੇ ਇਹੋ ਜਿਹਾ ਪੋਚਾ ਲਾਉਣਾ ਆਉਂਦਾ ਤੇਰੇ ਵਰਗਾ।
ਫਿਰ ਡਬਲ ਡਬਲ ਕਿੱਥੋਂ ਕਰ ਲਾਂ ਕੰਮ?
ਦੱਸ, 8 ਵੱਜ ਗਏ, ਹਜੇ ਤੱਕ ਸੁੱਤੇ ਪਏ ਐ। ਜੇ ਮੈਂ ਠਾਊਂਗੀ ਤਾਂ ਫਿਰ ਬੋਲੂਗਾ, ਮੈਂ ਕਦੋਂ ਦੀ ਤਿਆਰ ਹੋਈ ਖੜੀ ਆ, ਇਹਨੂੰ ਠਾਵਾਂ ਫੇਰ ਹੀ ਉੱਠੂਗਾ, ਇਹ ਨਹੀਂ ਉੱਠਦਾਗਾ ਇਹ। ਸੁਣਦੇ ਹੋ? ਲੈ, ਘਰਾੜੇ ਮਾਰੀ ਜਾਂਦਾ ਹੈ। ਮੇਰਾ ਮੇਕਅਪ ਖਰਾਬ ਹੋਈ ਜਾਂਦਾ, ਉੱਠਦਾ ਨਹੀਂਗਾ। ਸੁਣਦੇ ਨਹੀਂ?
ਕੀ ਗੱਲ ਹੈ?
ਲੈ, ਖੜੇ ਹੋ ਜਾਓ।
ਕਿਉਂ?
ਮੈਂ ਸਵੇਰ ਦੀ ਤਿਆਰ ਹੋਈ ਬੈਠੀ ਆ।
ਕਿਉਂ, ਤਿਆਰ ਹੋਣ ਨੂੰ ਤੂੰ ਕਿੱਥੇ, ਕਾਹਦੇ ਕਿੱਥੇ ਤਿਆਰ ਹੋਈ ਬੈਠੀ ਐ? ਹੈਂ? ਕਿੱਥੇ, ਹਾਂ, ਕਿੱਥੇ ਤਿਆਰ ਹੋਈ ਬੈਠੀ ਐ ਤੂੰ?
ਮਾਰਕੀਟ ਜਾਣਾ ਹੈ ਮੈਂ, ਮੇਰੇ ਨਾਲ ਚੱਲੋ।
ਮਾਰਕੀਟ ਜਾਣਾ? ਕਿਉਂ, ਮਾਰਕੀਟ ਕਾਹਦੇ ਵਾਸਤੇ ਸਵੇਰੇ ਸਵੇਰੇ? ਸੌਦਾ ਤਾਂ ਸਾਰਾ ਪੱਤਾ ਹੈ, ਸੌਦਾ ਪੱਤਾ ਸਾਰਾ ਹੀ ਹੈਗਾ ਘਰੇ, ਹੋਰ ਕੀ ਲਿਆਉਣਾ? ਸਾਰੀਆਂ ਚੀਜ਼ਾਂ ਹੈਗੀਆਂ।
ਸੌਦੇ ਪੱਤੇ ਦੀ ਗੱਲ ਨਹੀਂ ਹੈਗੀ।
ਹੋਰ ਨਾਲੇ ਸਵੇਰੇ ਸਵੇਰੇ ਤਿਆਰ ਹੋ ਕੇ ਬਹਿ ਗਈ ਐ। ਉਹ ਸਵੇਰੇ ਸਵੇਰੇ ਕਿੱਥੇ ਮਾਰਕੀਟ ਖੁੱਲਦੀ ਐ? ਹੈਂ? 10-11 ਵਜੇ ਤੋਂ ਪਹਿਲਾਂ ਦੁਕਾਨਾਂ ਨਹੀਂ ਖੁੱਲਦੀਆਂ।
10 ਵਜਾ ਦੇਂਗਾ ਆਪ, ਜਦੋਂ ਨੂੰ ਮੈਂ ਮਾਰਕੀਟ ਚੱਲਾਂਗੇ। ਆਹੋ।
10 ਵਜਾ ਦੇਂਗਾ। ਮੈਂ ਨਹੀਂ ਜਾਂਦਾ ਜੁੰਦਾ, ਨਾਲੇ ਕਾਹਦੇ ਵਾਸਤੇ ਜਾਣਾ ਹੈ, ਮੈਨੂੰ ਇਹ ਨਹੀਂ ਸਮਝ ਆਈ ਹੈ।
ਕੋਈ ਮੈਂ ਕਿਹਾ ਚਾਰ ਕੁ ਸੂਟ ਲੈ ਆਵਾਂ ਜਾ ਕੇ।
ਸੂਟ, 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 ਅਲਮਾਰੀ ਭਰੀ ਪਈ ਹੈ ਤੇਰੀ।
ਇਹਦੇ ਵਿੱਚ ਸਾਰੇ ਸੂਟ ਰੇਸ਼ਮੀ ਹੈਗੇ ਆ, ਕਢਾਈ ਵਾਲੇ। ਤੈਨੂੰ ਪਤਾ ਹੈ, ਇੰਨੀ ਲੋਹੜੇ ਦੀ ਗਰਮੀ ਪਈ ਜਾਂਦੀ ਹੈ, ਇੰਨੀ ਗਰਮੀ ਦੇ ਵਿੱਚ ਰੇਸ਼ਮੀ ਸੂਟ ਕਿੱਥੇ ਪਾਏ ਜਾਂਦੇ ਆ? ਸੂਤੀ ਸੂਟ ਲੈ ਕੇ ਆਉਣੇ ਆ ਮੈਂ ਤਾਂ।
ਗਰਮੀਆਂ ਵਾਲੇ?
ਹੋਰ।
ਨਾ ਮੇਰੀ ਗੱਲ ਸੁਣ, ਤੂੰ ਸੂਤੀ ਸੂਟ ਲੈਣ ਜਾਣਾ ਮਾਰਕੀਟ 'ਚ, ਹੈਂ?
ਤੇ ਹੋਰ।
ਤੇ ਉਹ ਸੂਤੀ ਸੂਟ ਮੇਰੇ ਸਹੁਰੇ ਦੇ ਪਿਛਲੇ ਸਾਲ ਵਾਲੇ ਪਏ ਆ ਨਾ, ਕਿੰਨੇ ਪਏ ਆ ਤੇਰੇ, ਉਹ ਪਾ ਲਿਆ ਕਰ ਗਰਮੀ 'ਚ। ਨਵੇਂ ਲੈਣੇ ਜ਼ਰੂਰੀ ਐ?
ਉਹ ਤਾਂ ਸਾਰੀਆਂ ਨੇ ਵੇਖੇ ਹੋਏ ਆ ਇੱਥੇ ਸਾਰੇ ਸੂਤੀ ਸੂਟ।
ਸਾਰੇ ਮਹੱਲੇ ਨੇ?
ਹੋਰ, ਸਾਰੇ ਮਹੱਲੇ ਨੇ ਵੇਖ ਰੱਖੇ। ਹੁਣ ਮੈਂ ਉਹ ਵਾਰੀ ਵਾਰੀ ਉਹੀ ਸੂਟ ਥੋੜੀ ਪਾਈ ਜਾਊਂਗੀ ਪਿਛਲੇ ਸਾਲ ਵਾਲੇ।
ਤੇਰੀ ਆਹ ਗੱਲ ਬੜੀ ਮੈਂ ਅਜੀਬ ਦੇਖੀ ਬਈ। ਇਹ ਤਾਂ ਗੱਲ ਸੁਣੀ ਸੀ ਵੀ ਵਿਆਹ ਸ਼ਾਦੀ 'ਚ, ਮਤਲਬ ਫੰਕਸ਼ਨਾਂ 'ਚ ਵੀ ਦੇਖਿਆ ਹੋਇਆ ਪਿਛਲਾ ਸੂਟ। ਆ ਗਰਮੀ ਵਾਲੇ ਸੂਟ ਵੀ ਇਸ ਤਰ੍ਹਾਂ ਹੋ ਗਏ ਵੀ ਇਹ ਵੀ ਦੇਖੇ ਹੋਏ ਆ ਲੋਕਾਂ ਨੇ। ਇਹ ਮੈਂ ਤੇਰੇ ਕੋਲ ਪਹਿਲੀ ਵਾਰੀ ਸੁਣਿਆ।
ਤੈਨੂੰ ਨਹੀਂ ਪਤਾਗਾ, ਬੁੜੀਆਂ ਸੌ ਸੌ ਗੱਲਾਂ ਨੋਟਿਸ ਕਰਦੀਆਂ ਨੇ, ਹੈਂ। ਮੈਂ ਤਾਂ ਆਪ ਵੇਖਦੀ ਰਹਿੰਦੀ ਆ, ਫਲਾਣੀ ਦਾ ਆਹ ਸੂਟ ਤਾਂ ਨਹੀਂ ਪਿਛਲੇ ਸਾਲ ਦਾ ਉਹੀ ਪਾਈ ਫਿਰਦੀ ਐ। ਐਂ ਅਗਲੀਆਂ ਮੈਨੂੰ ਵੇਖ ਵੇਖ ਕੇ ਕਹਿੰਦੀਆਂ ਹੋਣੀਆਂ ਕਿ ਇਹ ਤਾਂ ਪਿਛਲੇ ਸੂਟ ਵਾਲੇ।
ਖਰਚੇ ਦੀ ਜੜ ਲੈ ਆਇਆ। ਮੇਰੇ ਸਹੁਰੇ ਸਵੇਰੇ ਉੱਠਦੇ ਆ, ਚਾਹ ਨਹੀਂ, ਪਾਣੀ ਨਹੀਂ, ਸੂਟ, ਸੂਟ, ਤੈਨੂੰ ਦਿਨ ਰਾਤ ਸੂਟ ਹੀ ਸੂਟ ਦਿਖੀ ਜਾਂਦੇ ਆ।
ਖਰਚੇ ਦੀ ਕੀ ਗੱਲ ਹੋ ਗਈ? ਮੈਂ ਘਰ ਦੇ ਵਿੱਚ ਕੰਮ ਨਹੀਂ ਕਰਦੀ?
ਜਿਹੜਾ ਮੋਬਾਈਲ ਤੇ ਦੇਖ ਲੂਗੀ ਸੂਟ, ਆਹ ਮੈਨੂੰ ਤਾਂ ਬੜਾ ਪਸੰਦ ਹੈ, ਆਹ ਆਨਲਾਈਨ, ਆਹ ਇੰਨੇ ਦਾ ਹੈ, ਇੰਨੇ ਦਾ ਮੰਗਾ ਲਾਂ, ਮੰਗਾ ਲਾਂ।
ਮੰਗਾ ਲਾਂ।
ਉਹ ਮੰਗਾ ਮੰਗਾ ਕੇ ਤੂੰ ਅਲਮਾਰੀਆਂ ਭਰ ਲੀਆਂ ਹੈਂ।
ਤੇਰਾ ਕਾਹਨੂੰ ਢਿੱਡ ਦੁਖਦਾ ਫਿਰ ਅਲਮਾਰੀਆਂ ਭਰ ਲੀਆਂ ਤਾਂ?
ਤੇ ਹੋਰ।
ਸਾਰੇ ਇਹ
ਅਲਮਾਰੀਆਂ ਵਾਸਤੇ ਜਗ੍ਹਾ ਨਹੀਂ ਹੈਗੀ। ਹਾਂ, ਤੂੰ ਭਰ ਰੱਖੀਆਂ ਸਾਰੀਆਂ। ਉਹ ਜਵਾਕਾਂ ਵਾਲੀ ਅਲਮਾਰੀ ਵੀ ਤੂੰ ਭਰੀ ਪਈ ਐ। ਉਹ ਪਰਲੇ ਪਾਸੇ ਮੇਰੇ ਦਫ਼ਤਰ ਦੇ ਉਹ ਕਾਗਜ਼ ਪਏ ਐ ਮੇਰੇ, ਉਹਦੇ 'ਚ ਵੀ ਤੂੰ ਸੂਟ ਭਰ ਰੱਖੇ ਐ। ਹੈਂ? ਉਹ ਮੇਰੇ ਰਜਿਸਟਰ, ਉਹ ਮੇਰੇ ਸਾਰੇ ਤੂੰ ਇੱਕ ਪਾਸੇ ਸਿੱਟ ਤੇ, ਕਿਤਾਬਾਂ ਮੇਰੀਆਂ ਸਾਰੀਆਂ ਇੱਕ ਪਾਸੇ ਸਿੱਟ ਤੀਆਂ, ਹੈਂ? ਉੱਥੇ ਤੂੰ ਆਪਦੇ ਸੂਟ ਭਰ ਰੱਖੇ ਐ। ਕਿਹੜੀ ਜਗ੍ਹਾ ਨਹੀਂ ਜਿੱਥੇ ਤੂੰ ਆਪਦੇ ਤੇਰੇ ਸੂਟ ਨਹੀਂ ਭਰੇ ਪਏ? ਫੇਰ ਵੀ ਤੂੰ ਕਹਿੰਦੀ ਐ, ਹਾਏ ਸੂਟ ਲੈ ਆਵਾਂ, ਹਾਏ ਸੂਟ ਲੈ ਆਵਾਂ।
ਆਪਦੀਆਂ ਮਾਰੀ ਜਾਂਦਾ ਅੱਖਾਂ ਦੇ ਭਾਅ ਦੀਆਂ, ਮੈਨੂੰ ਤਾਂ ਬੋਲਣ ਹੀ ਨਹੀਂ ਦਿੰਦਾਗਾ, ਹੈਂ। ਉਹ ਸਾਰੇ ਵੇਖ ਰੱਖੇ ਆ ਸਾਰੇ ਮਹੱਲੇ ਨੇ, ਮੈਂ ਤਾਂ ਨਹੀਂ ਪਾਉਂਦੀਗੀ।
ਉਹ ਸੂਟਾਂ ਵਾਸਤੇ ਅਲਮਾਰੀ ਹੈ ਨਹੀਂ, ਫਿਰ ਸੂਟ ਕਿੱਥੇ ਰੱਖੇਂਗੀ?
ਐਂ ਕਰ ਫਿਰ।
ਹਾਂ।
ਆਪਾਂ ਅਲਮਾਰੀ ਇੱਕ ਹੋਰ ਲੈ ਆਉਨੇ ਆ।
ਸਹੁਰੇ ਦੀਏ, ਅਲਮਾਰੀ ਹੋਰ ਲੈ ਆਉਣਾ, ਫਿਰ ਸੂਟ ਲੈ ਆਏਂਗੀ ਅਲਮਾਰੀ, ਹੈਂ?
ਤੇ ਹੋਰ, ਆਪਾਂ ਆਹ ਭਰੀਆਂ ਤੇ ਕੀ ਹੋ ਗਿਆ? ਇੱਕ ਅਲਮਾਰੀ ਚੱਕ ਲਿਆਨੇ ਆ ਬਾਜ਼ਾਰ ਦੇ ਵਿੱਚੋਂ, ਖੜਾ ਹੋ ਜਾ।
ਉਹ ਕਮਲਿਆ ਟੋਲਿਆ, ਅਲਮਾਰੀ, ਅਲਮਾਰੀ ਹੋਰ ਲੈ ਆਉਣੇ ਆ। ਪਹਿਲਾਂ ਇੱਥੇ ਥੋੜੀਆਂ ਅਲਮਾਰੀਆਂ ਹੈ, ਨਾਲੇ ਇੱਥੇ ਜਗ੍ਹਾ ਹੈਗੀ? ਸ਼ਹਿਰਾਂ ਦੇ ਵਿੱਚ ਤੈਨੂੰ ਪਤਾ ਹੈਗਾ ਵੀ ਜਗ੍ਹਾ ਥੋੜੀ ਥੋੜੀ ਜਗ੍ਹਾ ਹੁੰਦੀ ਹੈ। ਔਰ ਅਲਮਾਰੀ ਰੱਖਣ ਨੂੰ ਇੱਥੇ ਜਗ੍ਹਾ ਹੈਗੀ ਹੈ? ਕਿੰਨੀ ਕੁ ਜਗ੍ਹਾ ਇੱਥੇ ਹੈ? ਜਗ੍ਹਾ ਦੀ ਕਿੰਨੀ ਸਮੱਸਿਆ ਹੋ ਰਹੀ ਹੈ।
ਹਾਂ, ਆ ਵੀ ਗੱਲ ਤੇਰੀ ਸਹੀ ਹੈ। ਹੈਂ, ਮੇਰੀ ਗੱਲ ਸੁਣ।
ਹਾਂ।
ਆਪਾਂ ਫਿਰ ਜਗ੍ਹਾ ਖਰੀਦਦੇ ਆਂ।
ਫੇਰ?
ਫੇਰ ਆਪਾਂ ਉੱਥੇ ਘਰ ਪਾਵਾਂਗੇ।
ਹੈ, ਜਗ੍ਹਾ ਖਰੀਦ ਕੇ ਫਿਰ ਘਰ ਪਾਵਾਂਗੇ, ਫਿਰ ਆਪਾਂ ਉੱਥੇ ਅਲਮਾਰੀਆਂ ਖਰੀਦਾਂਗੇ।
ਫਿਰ ਸੂਟ ਖਰੀਦੇਂਗੀ, ਹੈਂ?
ਫਿਰ ਸੂਟ ਖਰੀਦਾਂਗੇ।
ਮੇਰੇ ਸਹੁਰੇ ਦੀ, ਐ ਕਰ, ਤੂੰ ਐ ਤਿਆਰ ਤਾਂ ਹੋਈ ਖੜੀ ਐ, ਚੱਕ ਪਰਸ ਆਪਦਾ। ਬਸ ਮੈਂ ਨਹਾਤਾ ਹੀ ਹੋਇਆ ਬਸ। ਚੱਲ ਪਹਿਲਾਂ ਤੇਰਾ ਸੂਟ ਹੀ ਖਰੀਦ ਲਿਆਉਣਾ। ਮੈਨੂੰ ਤਾਂ ਮੇਰੇ ਸਹੁਰੇ ਮਹਿੰਗੀ ਪਈ ਜਾਨੀ ਐ ਤੂੰ, ਹੈਂ? ਪਹਿਲਾਂ ਤੇਰੇ ਵਾਸਤੇ ਹੁਣ ਵੱਡਾ ਘਰ ਬਣਾਵਾਂ, ਹੈਂ, ਫੇਰ ਅਲਮਾਰੀਆਂ ਖਰੀਦਾਂ, ਫੇਰ ਤੇਰੇ ਵਾਸਤੇ ਫੇਰ ਸੂਟ ਖਰੀਦਾਂ। ਮੈਂ ਤਾਂ ਇਸੇ ਕੰਮ ਹੀ ਲੱਗਿਆ ਰਹੂੰਗਾ ਸਾਰੀ ਉਮਰ। ਮੈਂ ਤਾਂ ਤੇਰੇ ਸੂਟ ਹੀ ਦਵਾ ਕੇ ਲਿਆਉਣਾ ਪਹਿਲਾਂ ਤੈਨੂੰ। ਚੱਲ ਆ ਜਾ।
ਚੱਲ ਪਹਿਲਾਂ ਨਹਾ ਤਾਂ ਲਓ।
ਮੈਂ ਨਹਾਤਾ ਹੀ ਆ ਬਸ।
ਨਾਲੇ ਚਾਹ ਪੀ ਲਓ।
ਬਸ ਪੀਤੀ ਹੋਈ ਐ ਚਾਹ। ਚੱਲ ਆ ਜਾ।
ਲੈ।
ਚੱਲ ਆ ਜਾ।
ਪਹਿਲਾਂ ਨਹਾ ਲਓ, ਕੁਛ ਖਾ ਪੀ ਲਓ।
ਤੈਨੂੰ ਸੂਟਾਂ, ਸੂਟਾਂ, ਸੂਟਾਂ ਦੀ ਅੱਗ ਲੱਗੀ ਹੋਈ। ਚੱਲ ਆ ਜਾ, ਚੱਲ ਚੱਲੀਏ ਬਾਜ਼ਾਰ, ਆ ਜਾ।
ਪਹਿਲਾਂ ਮੈਂ ਤੈਨੂੰ ਨਵਾ ਕੇ ਲੈ ਕੇ ਜਾਊਂ। ਤੇਰੀ ਸ਼ਕਲ ਤੇ 12 ਵੱਜੇ ਹੋਏ ਆ। ਇਹੋ ਜਿਹੇ ਨੂੰ ਤਾਂ ਦੁਕਾਨਦਾਰ ਨੇ ਵੀ ਨਹੀਂ ਅਗਲੇ ਨੂੰ ਦੁਕਾਨ 'ਚ ਵੜਨ ਦੇਣਾ ਗਾ।
ਸ਼ਕਲ ਤੋਂ ਕੀ ਲੈਣਾ ਤੂੰ? ਚੱਲ ਆ ਜਾ। ਸੂਟ ਤੂੰ ਲੈਣੇ ਆ, ਮੈਂ ਲੈਣੇ ਆ?
ਚਲੋ ਭਾਈ, ਅਸੀਂ ਚੱਲਦੇ ਆਂ ਬਾਜ਼ਾਰ ਤੇ ਲੈ ਕੇ ਆਉਂਦੇ ਆਂ ਜੀ ਸੂਤੀ ਸੂਟ, ਤੇ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਤੇ ਚੱਲੀਏ।
ਹੁਣ ਦੇਖ ਖੁਸ਼ ਹੋ ਗਈ। ਉਹ ਮੇਰੇ ਸਹੁਰੇ ਦੀ, 10 ਵਜੇ ਦੁਕਾਨਾਂ ਖੁੱਲਣਗੀਆਂ।
ਲੈ, 10 ਵਜੇ ਦੁਕਾਨਾਂ ਖੁੱਲਣਗੀਆਂ। ਪਤਾ ਕੀ ਗੱਲ ਹੈ, ਸਵੇਰੇ ਸਵੇਰੇ ਅਗਲੇ ਦੀ ਦੁਕਾਨ ਦੇ ਵਿੱਚ ਜਾਓ ਨਾ, ਤਾਂ ਸੇਠ ਵੀ ਕੱਪੜੇ ਵਧੀਆ ਲਾ ਲੈਂਦੇ ਆ। ਬੋਹਣੀ ਦਾ ਟਾਈਮ ਹੁੰਦਾ ਉਸ ਟਾਈਮ ਉਹਨਾਂ ਦਾ।
ਅਜੇ ਦੁਕਾਨਾਂ ਖੁੱਲੀਆਂ ਨਹੀਂ ਹੋਣੀਆਂ, ਹਜੇ ਕਿੱਥੋਂ ਖੁੱਲ ਗਈਆਂ?
ਆਪਾਂ ਤਾਂ ਪਹਿਲੀ ਦੁਕਾਨ ਤੇ ਹੀ ਜਾ ਵੱਜਾਂਗੇ, ਬੋਹਣੀ ਦਾ ਟਾਈਮ ਹੈ, ਸਹੀ ਲਾ ਲੈਣਗੇ। ਜਿਹੜਾ 1000 ਰੁਪਈਏ ਦਾ ਸੂਟ ਆ, ਉਹ 500 ਚ ਹੀ ਦੇਣਗੇ।